ਗੁਰਦੀਪ ਲਾਲ, ਪਿੰਡ ਡੀਡਾ ਸਾਂਸੀਆਂ ਦਾ ਇਹ ਬੰਦਾ ਹੈ। ਇਹਦੇ ਖਿਲਾਫ 7 ਮੁਕੱਦਮੇ ਦਰਜ ਹੈ ਤੇ ਇਹਦੇ ਪਰਿਵਾਰ ਦੇ ਖਿਲਾਫ ਟੋਟਲ 36 ਮੁਕੱਦਮੇ ਦਰਜ ਹੈ। ਇਹ ਜਿਹੜਾ ਘਰ ਇਹਨੇ ਇਲੀਗਲ ਐਨਕਰੋਚਮੈਂਟ ਕਰਕੇ ਵਾਟਰ ਰਿਸੋਰਸ ਡਿਪਾਰਟਮੈਂਟ ਦੀ ਜਗ੍ਹਾ ਦੇ ਵਿੱਚ ਬਣਾਇਆ ਸੀਗਾ ਤੇ ਉਹ ਜਿਹੜਾ ਉਸ ਮਹਿਕਮੇ ਵੱਲੋਂ ਪੁਲਿਸ ਨੂੰ ਪ੍ਰੋਟੈਕਸ਼ਨ ਲਈ ਰਿਕੁਐਸਟ ਕੀਤੀ ਗਈ ਸੀਗੀ ਤੇ ਅੱਜ ਜਿਹੜਾ ਹੈ ਪੁਲਿਸ ਦੀ ਹਾਜ਼ਰੀ ਦੇ ਵਿੱਚ ਸਿਵਲ ਡਿਪਾਰਟਮੈਂਟ ਜਿਹੜਾ ਹੈਗਾ ਵਾਟਰ ਰਿਸੋਰਸ ਵਾਲਾ, ਉਹ ਆਪਣੀ ਜਗ੍ਹਾ ਜਿਹੜੀ ਹੈ ਉਹ ਖਾਲੀ ਕਰਾ ਰਿਹਾ। ਇਹ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇਸ ਬੰਦੇ ਨੇ ਨਸ਼ਾ ਵੇਚ ਕੇ ਜਿਹੜੀ ਇਹ ਪ੍ਰਾਪਰਟੀ ਬਣਾਈ ਸੀ, ਉਹ ਜਿਹੜੀ ਡੈਮੋਲੀਸ਼ਨ ਕੀਤੀ ਜਾ ਰਹੀ।
ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹੀ ਹੈ ਜੀ ਕਿ ਨਸ਼ੇ ਜਿਹੜੇ ਆ ਉਹ ਵੇਚਣੇ ਬੰਦ ਕਰਨ। ਅਗਰ ਕੋਈ ਕਰੂਗਾ ਤੇ ਉਹਦੇ ਖਿਲਾਫ ਜਿਹੜੀ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ।
ਅੱਗੇ ਦੀ ਕੀ ਪਲਾਨਿੰਗ ਹੋਰ ਇੱਥੇ ਦੀ?
ਇੱਥੇ ਪਹਿਲਾਂ 5 ਡੈਮੋਲੀਸ਼ਨ ਹੋ ਚੁੱਕੀਆਂ, ਛੇਵੀਂ ਇਹ ਹੈਗੀ। ਬਾਕੀ ਵੀ ਅਸੀਂ ਸਾਰਾ ਵੈਰੀਫਾਈ ਕਰ ਰਹੇ। ਸਿਵਲ ਡਿਪਾਰਟਮੈਂਟ ਵਾਲੇ ਜਿਹੜਾ ਵੀ ਕੋਈ ਜਗ੍ਹਾ ਦਾ ਬਾਰੇ ਡਿਮਾਰਕੇਸ਼ਨ ਕਰਕੇ ਦੱਸਦੇ ਵੀ ਉਹਨਾਂ ਦੀ ਜਗ੍ਹਾ ਹੈਗੀ ਹੈ, ਉਹ ਲਿਖ ਕੇ ਸਾਨੂੰ ਦਿੰਦੇ ਆ ਤੇ ਅਸੀਂ ਉਹਨਾਂ ਨੂੰ ਪ੍ਰੋਟੈਕਸ਼ਨ ਦੇ ਰਹੇ ਹਾਂ।